ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੀਰਕੇ ਆ ਗਿਆ ਸੱਜਣੋ, ਨੇੜੇ ਅਮਰਕੋਟ ਆ ਜਾਂਦਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ ਆ ਜਾਂਦਾ। ਤੇ ਤੁਹਾਨੂੰ ਬੂਟੇ ਨੂੰ ਮਿਲਾਉਣ ਲੱਗੇ ਆ, ਜਾਨਵਰ ਵਿਖਾ ਦੇਣੇ ਸੀ ਇਸ ਘਰੋਂ ਤੁਹਾਨੂੰ। ਚਾਰ ਤੇ ਤਿੰਨ ਆਉਂਦਿਆਂ ਨੂੰ ਸੇਲ ਹੋ ਗਏ, ਹੁਣ ਇੱਕੋ ਹੀ ਵਹਿੜ ਆ ਜਿਹੜੀ ਵਿਕਰੀ ਵਾਲੀ ਰਹਿ ਗਈ ਆ ਤੇ ਤੁਹਾਨੂੰ ਵੀਡੀਓ 'ਚ ਕਵਰ ਕਰ ਦਿੰਦੇ ਆ। ਕਿੰਨੇ ਦਿਨ ਬਾਕੀ ਆ, ਸਾਰੀਆਂ ਗੱਲਾਂ ਬਾਤਾਂ ਕਰਦੇ ਆ। ਚੰਗੀ ਵਹਿੜ ਆ, ਬਾਕੀ ਜਾਣਕਾਰੀ ਆਪਾਂ ਮਾਲਕਾਂ ਤੋਂ ਲੈਂਦੇ ਆ। ਭਾਊ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ, ਠੀਕ ਠਾਕ?
ਬਹੁਤ ਵਧੀਆ, ਚੜ੍ਹਦੀ ਕਲਾ। ਭਾਊ ਬੂਟੇ, ਕਿਵੇਂ ਆ?
ਚੜ੍ਹਦੀ ਕਲਾ ਪੂਰੀ।
ਓਕੇ ਆ ਨਾ?
ਮਿਹਰਾਂ ਬਾਬੇ ਨਾਨਕ ਦੀ।
ਮਾਲ ਵੇਚਤਾ ਫਿਰ ਆਉਂਦੇ?
ਮਾਲ ਨਾ ਸੰਧੂ ਸਾਹਿਬ, ਇੱਕ ਨਾ ਮੇਰਾ ਭਰਾ ਹੀ ਆਇਆ, ਚਾਚੇ ਦਾ ਪੁੱਤ। ਹਾਂ। ਤੇ ਦਿਨੇ ਗਾਂ ਉਹ ਲੈ ਗਿਆ, ਜਿਹੜਾ ਆਪਾਂ ਸਟੇਟਸ ਲਾਇਆ ਸੀ ਨਾਲ। ਹਾਂ। ਦੋ ਗਾਵਾਂ ਸੀ। ਠੀਕ ਆ। ਹੁਣ ਤੁਹਾਡਿਆਂ ਵਪਾਰੀ ਬੈਠੇ ਹੀ ਆ ਗਏ। ਚਲੋ ਮੱਝਾਂ ਉਹਨਾਂ ਦੇ ਲਈਆਂ ਦੋਵੇਂ ਹੀ।
ਸ਼ੁਕਰ ਆ ਮਹਾਰਾਜ ਦਾ, ਉਹਨਾਂ
ਗਾਂ ਰਹਿ ਗਈ ਤੇ ਹੁਣ ਤੇਰੇ ਨਾਲ ਪ੍ਰੇਮ ਆ, ਮੈਂ ਆਖਦਾ ਗੱਲਾਂ ਬਾਤਾਂ ਮਾਰ ਲਈਆਂ ਭਰਾ ਨਾਲ ਸੱਦ ਕੇ।
ਧੰਨਵਾਦ, ਧੰਨਵਾਦ, ਧੰਨਵਾਦ। ਪਿਆਰ ਹੋਣਾ ਚਾਹੀਦਾ, ਬਾਕੀ ਕੁਛ ਨਹੀਂ ਲੈ ਕੇ ਜਾਣਾ।
ਹਾਂ, ਆਹ ਹੁਣ ਵਹਿੜ ਸੂਣ ਲੱਗੀ ਏ, ਤੀਜੇ ਸੂਏ ਸੂਊਗੀ।
ਠੀਕ ਆ।
ਗਰੀਬ ਵਧੀਆ ਗਰੰਟੀ ਨਾਲ।
ਆ ਕਹਿਣ ਨੂੰ ਦੂਜੇ ਵੀ ਕਹਿ ਦਈਏ।
ਕਹਿਣ ਨੂੰ ਦੂਜੇ ਦੇ ਹੈ ਤੀਜੇ ਆ। ਇਹ ਨਾ ਰਾਤੀ ਇਹ ਜੀ ਆ ਨਹੀਂ ਲਾਉਣ ਡਈ।
ਠੀਕ ਆ।
ਆ ਜਾਂ ਪੱਠੇ ਪੁੱਠੇ ਨਾ ਖਾਂਦੀ ਰਹੀ, ਉੱਥੇ ਖੁੱਲੀ ਹੀ ਰਹੀ ਵਹਿੜ।
ਘੱਟ ਖਾਂਦੀ ਆ।
ਹਾਂ, ਘੱਟ ਖਾਂਦੀ।
ਦੁੱਧ ਕਿੰਨਾ ਕੁ ਦਿੱਤਾ ਦੂਜੇ ਸੂਏ?
ਦੁੱਧ ਆਪਾਂ ਆਪਣੇ ਏਰੀਏ ਲਈ ਆ, ਉਹ 27-28 ਲੀਟਰ ਦੇ ਦਿੱਤਾ ਨੇ ਦੁੱਧ।
ਠੀਕ ਆ, 27-28।
27-28 ਲੀਟਰ।
ਤੇ ਸੂਆ ਤੀਜਾ।
ਸੂਆ ਤੀਜਾ।
ਦਿਨ ਲੈ ਜੂ 8 ਹਜੇ?
ਦੇ ਲੈ ਜੂ ਸੰਧੂ ਸਾਹਿਬ ਇਹਨੇ।
ਹਾਂ, ਬਣੂ ਬਹੁਤ।
ਹਾਂ, ਬਣੂ ਚੰਗੀ।
ਠੀਕ ਆ ਭਾਊ ਬੂਟੇ, ਓਕੇ ਰਿਪੋਰਟ ਆ, ਹਨਾ?
ਹਾਂ।
ਠੀਕ ਆ, ਵੇਖੋ ਨਾਲੇ ਤੁਹਾਨੂੰ।
ਸ਼ਰੀਫੀ ਬੜੀ ਸੰਧੂ ਸਾਹਿਬ ਵਿੱਚ। ਕੋਈ ਚੱਕਰ ਨਹੀਂ, ਛਾਲ ਛੂੜ ਵਾਲੀ ਕਿਸ ਤਰ੍ਹਾਂ ਮਰਜ਼ੀ ਤੇ ਪੀਆਂ, ਕੋਈ ਕਾਰਨ ਹੀ ਨਹੀਂਗਾ।
ਵੀ ਵਾਸਤਾ ਹੀ ਨਹੀਂ।
ਵਾਸਤਾ ਹੀ ਨਾ, ਮਾੜੀ ਜਿਹੀ ਨਾ ਡਾਲੇ ਤੋਂ ਕੱਲ ਛਿਲਕ ਗਈ ਸੀ।
ਜਾਤ ਨਸਲ ਬਾਹਲੀ ਆ।
ਆ ਅਜੇ ਨਾ ਵੇ।
ਹਾਂ, ਸ਼ਹਿਤ ਹੀ ਆਉਂਦਾ।
ਇਹ ਨਹੀਂ ਸੁਣਦੀ ਆ ਇੱਕੋ ਹੀ।
ਹਾਂ, ਲੈ ਟਿੱਪਤੀ ਆ ਤੁਹਾਨੂੰ।
ਗਾਵਾਂ ਦਾ ਹੁੰਦਾ ਨਾ ਚੇਪਾ ਨਹੀਂ।
ਹਾਂ, ਰਲਦਾ ਨਹੀਂ ਇਹਦਾ, ਚਾਰਾਂ ਦਾ ਇੱਕੋ ਜਿਹਾ।
ਚੌਂ ਦਾ ਇੱਕੋ ਜਿਹਾ ਵੇ।
ਕਿਆ ਬਾਤ, ਸ਼ਹਿਤ ਹੀ ਆ।
ਸ਼ਹਿਦ, ਸ਼ਹਿਦ।
ਤੇ ਬਾਕੀ ਸ਼ੌਂਕੀਆ ਬੰਦਾ ਵੇਖੋ ਸਾਡਾ ਭਰਾ, ਹਰੇਕ ਚੀਜ਼ ਲਾਈ ਬੈਠਾ ਘਰੇ ਹੀ ਖੇਤ 'ਚ, ਆਹ ਸੁੱਖ ਹੁੰਦਾ ਸੱਜਣੋ।
ਡੱਕਲਾ, ਡੱਕਲਾ।
ਵੇਖੋ ਵਹਿੜ।
ਹਾਂ, ਵੱਡੀ ਆ ਸੰਧੂ ਸਾਹਿਬ, ਜਿੰਨੀ ਵੀ ਹੈਗੀ ਆ।
ਹਾਂ, ਨਹੀਂ, ਪੂਰੇ ਕੱਦ ਕਾਠ, ਵੇਲ ਵੀ ਚੰਗੀ ਆ, ਥਣ ਬਹੁਤ ਕੰਮ ਦਾ। ਤੇ ਭਾ ਕਿੱਡਾ ਕਰ ਦਈਏ? ਆਹ ਸਾਡਾ ਬਾਪੂ ਆ, ਜਿਉਂਦਾ ਰਵੇ। ਵੇਖੋ ਖੁਸ਼, ਕਿਆ ਬਾਤਾਂ। ਮਿਲ ਕੇ ਜਾਇਓ ਜੇ ਗਾਂ ਲੈ ਕੇ ਆ ਗਏ ਤਾਂ ਕੋਈ ਸੱਜਣ। ਵੇਖਿਓ ਰੂਹ ਖੁਸ਼ ਕਰਾਉਂਦਾ।
ਜੇ ਆਪਾਂ 85 ਹੈ, 85 ਦੀ ਵਿਕਦੀ, ਜਿਸ ਤਰ੍ਹਾਂ ਨਸਲ ਨੁਸਲ ਆ।
ਹਾਂ। ਹਾਂ। ਠੀਕ ਆ।
ਆਪਾਂ ਸਾਰੇ ਕਰਕੇ ਨਾ
ਹੁਣ ਬਾਕੀ ਵੇਚ ਲਿਆ, ਉਹਨਾਂ ਚੋਂ ਨਫਾ ਭਾਂਡਾ ਲੈ ਲਿਆ, ਇਹਨੂੰ ਜਾਣ ਦਈਏ ਸਾਵੇਂ ਸੱਟਿਆਂ ਦੀ।
ਵੇਖੀ ਜੋ ਜਿਹੜੀ ਹੋਊ ਆਪਣੇ ਨਾਲ।
ਮੁੱਲ ਭਾਵੇਂ 80 82 ਕਰਦੇ, ਇਹ 76,000 ਦੀ ਦਿਆਂ ਲੈਣਗੇ।
76,000 ਦੀ ਦੇ ਦਿਆਂਗੇ।
ਹਾਂ, ਜਿਹੜਾ ਵੀਰ ਖੜੂ ਯਾਦ ਹੀ ਕਰੂ।
75 ਦੀ ਚੱਲਣ ਦੇ ਫਿਰ, ਵੇਖੀ ਜਾਊ ਹੁਣ ਹੋਰ।
ਅੱਜ ਦਾ ਕੁਝ ਨਹੀਂ ਪੱਲਿਓਂ ਪੈਣਾ।
ਰਹਿਣ ਦੇ, ਕੋਈ ਨਹੀਂ, ਵੇਖੀ ਜਾਊ। ਪੈਣ ਦੇ ਅੱਜ।
ਚਲੋ ਜੋ ਤੁਸੀਂ ਕਰਤਾ ਸੰਧੂ ਸਾਹਿਬ, ਤੁਹਾਡੀ ਨਹੀਂ ਮੋਟਰਸਾਈਕਲ ਬਣੇ ਪੱਲੇ ਪਏ ਨੇ।
75,000 ਦੀ। ਲੈ ਵੀ ਸੱਜਣੋ, ਵਹਿੜ ਵੇਖੋ, ਮਿਲਣੀ ਨਹੀਂ ਕਦੋਂ, ਜਿੰਨੇ ਮਰਜ਼ੀ ਅੱਡੇ ਫਰੋਲਿਆ ਜੋ।
ਨਾ ਜੀ ਨਾ, ਮੁੱਲ ਹੀ ਨਹੀਂ।
ਹਾਂ, ਬਾਪੂ ਸਾਡਾ ਕਹਿੰਦਾ ਗਾਂ 90 ਦੀ ਸੀਗੀ।
ਜਿੱਧਰੋਂ ਮਰਜ਼ੀ ਬੈਠੀ ਜਾਓ, ਬਾਪੂ ਨੂੰ ਇੱਕ ਦਿਨ ਨਾਲ ਖੜਿਆ ਦੋ ਦਿਨ।
ਮੁੱਲ ਹੀ ਨਹੀਂ। ਹਾਂ।
ਘੁਮਾ ਕੇ ਲਿਆਇਆ।
ਅੱਛਾ, ਤਾਂ ਪਤਾ ਉਹਨੂੰ ਵੀ ਬਾਹਰ ਮੁੱਲ ਬਹੁਤ ਆ।
ਫਰੀਦਕੋਟ ਵਾਲੇ ਗਾਂ ਕਿਤੇ ਉਧਰ ਲੈ ਗਿਆ।
ਲੈ।
ਉਹ ਬਾਪੂ ਉਧਰ ਆਪਣੇ ਹੋਰ ਚੱਕਰ ਆ।
ਹਾਂ।
ਉਹ ਦੋਵਾਂ ਤਿੰਨਾਂ ਸੰਗ ਦੇ ਆਂਦੇ, ਉਹ ਡੰਗਰ ਲੈ ਲੈਂਦਾ, ਚਾਹ ਤਾਂ ਨਹੀਂ ਪੀਣੀ ਬਾਪੂ ਦਾ, ਨਹੀਂ ਰੱਜੇ ਪਏ।
ਨਹੀਂ, ਠੀਕ ਆ।
ਇੱਧਰ ਫਰਕ ਆ, ਮੈਂ ਫਰਕ ਆ।
ਫਰਕ ਆ।
ਸ਼ਰੀਫ ਆਇਆ ਵੇਖੋ।
ਠੀਕ ਆ।
ਬਣੂ ਬੜੀ ਆ ਜੇ।
75,000 ਦੀ ਦੇਣ ਲੈਣਾ ਜੀ, ਤੇ ਛੋੜ ਹੋਣੀ ਆ।
ਸੰਧੂ ਸਾਹਿਬ, ਇਹ ਚੋਂ ਨਾ ਮੇਰਾ ਭਰਾ ਆਏ ਜਿੱਥੋਂ ਆਈ ਨਾ, ਉਹ ਵੀ ਵੇਖੂਗਾ ਕੀਤਾ ਨੇ ਕੀ ਆ।
ਕੋਈ ਬਾਂਹ ਨਾ ਮਰੋੜੇ ਹੁਣ। ਕੀਤਾ ਕੀ ਆ, ਵਾਕਿਆ ਹੀ।
ਚਲੋ ਜੋ ਤੁਸੀਂ ਕਰਤਾ ਤੁਹਾਡੀ
ਧੰਨਵਾਦ, ਧੰਨਵਾਦ। ਲੈ ਵੀ ਸੱਜਣੋ, ਧੰਨਵਾਦ ਆ ਵੀਡੀਓ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।